ਉਹ ਇੰਨਾ ਰੋਈ ਜਾਵੇ, ਬਹੁਤ ਜ਼ਿਆਦਾ ਰੋਈ ਜਾਵੇ। ਅਤੇ ਜਦੋਂ ਮੈਂ ਬਾਹਰ ਨਿਕਲੀ ਨਾ, ਤਾਂ ਉਹਨਾਂ ਨੇ ਮੇਰਾ ਮਜ਼ਾਕ ਉਡਾਇਆ। ਮਤਲਬ ਉਹਨਾਂ ਨੇ ਇਹ ਗੱਲ ਕਹੀ ਕਿ ਕੁਲਦੀਪ ਇੱਧਰ ਆ ਨੀ, ਤੇਰਾ ਯਿਸੂ ਵੇਖੀਏ, ਸਾਡੇ ਮੁੰਡੇ ਨੂੰ ਚੁੱਪ ਕਰਾ, ਰੋਂਦਾ ਵਾ। ਹਾਲੇਲੂਇਆ। ਇੱਕ ਮੇਰੀ ਗਵਾਹੀ ਹੋਰ ਆ ਕਿ ਮੇਰਾ ਪਤੀ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ, ਬਹੁਤ ਜ਼ਿਆਦਾ, ਕਿਉਂਕਿ ਮੇਰੇ ਵਿਆਹ ਨੂੰ 24-25 ਸਾਲ ਹੋ ਗਏ, ਉਦੋਂ ਪਹਿਲਾਂ ਦਾ ਪੀਂਦਾ ਸੀਗਾ। ਅੱਜ ਉਹਨੂੰ ਚੌਥਾ ਹਫ਼ਤਾ ਹੋ ਗਿਆ ਵਾ, ਉਹਨੇ ਜਮਾਂ ਦਾਰੂ ਨਹੀਂ ਪੀਤੀ ਗੀ।
ਹਾਲੇਲੂਇਆ, ਹਾਲੇਲੂਇਆ। ਇਹ ਭੈਣ ਦਾ ਨਾਮ ਕੁਲਦੀਪ ਕੌਰ ਹੈ, ਪਿੰਡ ਝੰਡੇਆਣੇ ਤੋਂ ਆਏ ਆ। ਆਪਾਂ ਇਹਨਾਂ ਦੀ ਗਵਾਹੀ ਸੁਣਦੇ ਕਿ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਵਿੱਚ ਕੀ ਬਦਲਾਵ ਕੀਤਾ। ਹਾਲੇਲੂਇਆ।
ਹਾਲੇਲੂਇਆ। ਰੱਬ ਦੇ ਦਾਸਾਂ ਨੂੰ ਜੈ ਮਸੀਹ ਦੀ, ਉਹ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੇਰੀ ਗਵਾਹੀ ਇਹ ਹੈ ਕਿਉਂਕਿ ਸਾਡੇ ਘਰਾਂ ਦੇ ਕੋਲੇ ਕਿਸੇ ਨੇ ਘਰ ਪਾਇਆ ਵਾ ਅਤੇ ਉਹਨਾਂ ਦੇ ਘਰੇ ਕੋਈ ਕੁੜੀ ਆਈ ਹੋਈ ਸੀਗੀ ਅਤੇ ਉਹਨਾਂ ਦਾ ਬੱਚਾ ਬਹੁਤ ਰੋ ਰਿਹਾ ਸੀ। ਉਹਨੂੰ 4 ਦਿਨ ਹੋ ਗਏ ਸੀ ਆਏ ਨੂੰ। ਅਤੇ ਮੈਂ 2 ਸ਼ਨੀਵਾਰ ਆਈ ਨਹੀਂ, ਮੈਂ ਪਿਛਲੇ ਸ਼ਨੀਵਾਰ ਆਈ ਸੀਗੀ। ਜਦੋਂ ਮੈਂ ਇੱਥੋਂ ਗਈ ਅਤੇ ਮੈਂ ਦੂਜੇ ਦਿਨ ਐਤਵਾਰ ਸੀਗਾ, ਉਹ ਇੰਨਾ ਰੋਈ ਜਾਵੇ, ਬਹੁਤ ਜ਼ਿਆਦਾ ਰੋਈ ਜਾਵੇ। ਅਤੇ ਜਦੋਂ ਮੈਂ ਬਾਹਰ ਨਿਕਲੀ ਨਾ, ਤਾਂ ਉਹਨਾਂ ਨੇ ਮੇਰਾ ਮਜ਼ਾਕ ਉਡਾਇਆ। ਮਤਲਬ ਉਹਨਾਂ ਨੇ ਇਹ ਗੱਲ ਕਹੀ ਕਿ ਕੁਲਦੀਪ ਇੱਧਰ ਆ ਨੀ, ਤੇਰਾ ਯਿਸੂ ਵੇਖੀਏ, ਸਾਡੇ ਮੁੰਡੇ ਨੂੰ ਚੁੱਪ ਕਰਾ, ਰੋਂਦਾ ਵਾ। ਅਤੇ ਮੈਂ ਹੱਥ ਧੋਤੇ ਅਤੇ ਮੈਂ ਮਹਾਂ ਅਭਿਸ਼ੇਕ ਲਾਇਆ ਅਤੇ ਮੈਂ ਚਲੀ ਗਈ। ਅਤੇ ਉਹ ਬਹੁਤ ਜ਼ਿਆਦਾ ਰੋਈ ਜਾਵੇ, 5 ਕੁ ਮਹੀਨਿਆਂ ਦਾ ਮੁੰਡਾ ਸੀ ਉਹ, ਇੰਨਾ ਬਹੁਤ ਰੋਇਆ ਬਹੁਤ। ਮੈਂ ਚੱਕਿਆ ਜਾ ਕੇ ਉਹਨੂੰ, ਬੁੱਕਲ ਵਿੱਚ ਲਿਆ ਉਹਨੂੰ ਜਾ ਕੇ, ਉਹਦੇ ਸਿਰ 'ਤੇ ਜਦੋਂ ਹੱਥ ਰੱਖਿਆ, ਉਹ ਬਿਲਕੁਲ ਚੁੱਪ ਕਰ ਗਿਆ, ਜਮਾਂ ਹੀ ਨਹੀਂ ਰੋਇਆ ਉਹ।
ਕਾਬਿਲ ਸਾਨੂੰ ਬਣਾਉਣ ਲਈ ਮਹਾ ਅਭਿਸ਼ੇਕ ਆ ਗਿਆ। ਕਾਬਿਲ ਸਾਨੂੰ ਬਣਾਉਣ ਲਈ ਮਹਾ ਅਭਿਸ਼ੇਕ ਆ ਗਿਆ।
ਅਭਿਸ਼ੇਕ ਆ ਗਿਆ,
ਆ ਗਿਆ, ਆ ਗਿਆ, ਯਿਸੂ ਦਾ ਮਹਾ ਅਭਿਸ਼ੇਕ ਆ ਗਿਆ।
ਅਭਿਸ਼ੇਕ ਆ ਗਿਆ, ਆਏ ਅਭਿਸ਼ੇਕ ਆ ਗਿਆ।
ਯਿਸੂ ਦਾ ਮਹਾ ਅਭਿਸ਼ੇਕ ਆ ਗਿਆ। ਹਾਲੇਲੂਇਆ।
ਹਾਲੇਲੂਇਆ।
ਜਦੋਂ ਮੈਂ ਦੁਪਹਿਰਾਂ ਨੂੰ ਫੇਰ ਚਲੀ ਗਈ ਉਹਨਾਂ ਦੇ ਘਰੇ ਅਤੇ ਮੈਂ ਉਹਨੂੰ ਪੁੱਛਿਆ ਜਾ ਕੇ, ਮੈਂ ਕਿਹਾ ਕੁੜੀਏ ਤੇਰਾ ਮੁੰਡਾ ਠੀਕ ਆ? ਕਹਿੰਦੀ ਹਾਂ ਮਾਮੀ ਠੀਕ ਆ, ਤੂੰ ਉਹਦੇ 'ਤੇ ਹੀ ਮੇਰੇ ਮੁੰਡੇ ਨੂੰ ਠੀਕ ਕਰ ਦਿੰਦੀ। ਮੈਂ ਕਿਹਾ ਤੁਸੀਂ ਜਾਂਦੇ ਸਿਆਣਿਆਂ ਕੋਲੇ ਵੱਧ, ਮੈਂ ਤਾਂ ਕਰਕੇ ਤੁਹਾਡੇ ਘਰੇ ਨਹੀਂ ਆ ਸਕੀ। ਫਿਰ ਉਹਦੇ ਜਿਹੜਾ ਉਹਦਾ ਆਪਦਾ ਮਾਮਾ ਸੀ ਨਾ, ਉਹਨੇ ਮਜ਼ਾਕ ਕੀਤਾ ਮੈਨੂੰ, ਕਹਿੰਦਾ ਕਿ ਕੁਲਦੀਪ ਮੇਰੀ ਢੂਈ ਠੀਕ ਕਰ, ਮੇਰੀ ਢੂਈ ਬਹੁਤ ਦੁਖਦੀ ਆ, ਮੈਂ ਥੌਲਾ ਪਾ। ਮੈਂ ਕਿਹਾ ਨਹੀਂ, ਮੈਂ ਕਿਹਾ ਸਾਡੇ ਰੱਬ ਦੇ ਦਾਸ ਕਰਨਗੇ ਇਹ ਕੰਮ, ਮੈਂ ਨਹੀਂ ਕਰ ਸਕਦੀ। ਇਹ ਤਾਂ ਚੱਲ ਬੱਚਾ ਰੋਂਦਾ ਸੀਗਾ, ਮੈਨੂੰ ਅੰਦਰੋਂ ਆਵਾਜ਼ ਆਈ ਗਈ ਵੀ ਰੋਈ ਜਾਂਦਾ, ਉਹਨੂੰ ਚੱਕ ਜਾ ਕੇ, ਰੋਈ ਜਾਂਦਾ, ਚੱਕ ਜਾ ਕੇ। ਅਤੇ ਉਹਨਾਂ ਨੇ ਮੇਰਾ 3 ਦਿਨ ਮਜ਼ਾਕ ਉਡਾਇਆ। ਤਿੰਨੇ ਦਿਨ ਹੀ ਵੇਲਾ ਮੈਂ ਉਹਨਾਂ ਦੇ ਘਰੇ ਗਈ ਨਹੀਂ। ਫਿਰ ਮੈਂ ਕਿਹਾ ਨਹੀਂ, ਤੁਸੀਂ ਮੇਰਾ ਮਜ਼ਾਕ ਉਡਾਉਂਦੇ ਆ, ਤੁਸੀਂ ਮੈਨੂੰ ਕਹਿ ਦਿੰਦੇ ਆ ਸਾਡੇ 'ਤੇ ਉਹ ਕੀ ਕਹਿੰਦੇ ਸੀ ਪਹਿਲਾਂ ਪ੍ਰਾਰਥਨਾ ਨਹੀਂ, ਉਹ ਹੋਰ ਕੁਛ ਕਹਿੰਦੇ ਸੀਗੇ। ਮੈਂ ਕਿਹਾ ਥੌਲਾ ਪਾਓ। ਮੈਂ ਕਿਹਾ ਨਹੀਂ, ਇਹ ਕੰਮ ਸਾਡੇ ਰੱਬ ਦੇ ਦਾਸ ਕਰ ਸਕਦੇ, ਅਸੀਂ ਨਹੀਂ ਕਰ ਸਕਦੇ ਗੇ। ਉਹਨਾਂ ਦਾ ਨੰਬਰ ਲਓ ਅਤੇ ਤੁਸੀਂ ਉਹਨਾਂ ਨੂੰ ਵੀ ਕਾਲ ਕਰੋ ਅਤੇ ਤੁਹਾਡੇ 'ਤੇ ਪ੍ਰਾਰਥਨਾ ਕਰਨਗੇ।
ਹਾਲੇਲੂਇਆ। ਇੱਕ ਮੇਰੀ ਗਵਾਹੀ ਹੋਰ ਆ ਕਿ ਮੇਰਾ ਪਤੀ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ, ਬਹੁਤ ਜ਼ਿਆਦਾ, ਕਿਉਂਕਿ ਮੇਰੇ ਵਿਆਹ ਨੂੰ 24-25 ਸਾਲ ਹੋ ਗਏ, ਉਦੋਂ ਪਹਿਲਾਂ ਦਾ ਪੀਂਦਾ ਸੀਗਾ। ਅੱਜ ਉਹਨੂੰ ਚੌਥਾ ਹਫ਼ਤਾ ਹੋ ਗਿਆ ਵਾ, ਉਹਨੇ ਜਮਾਂ ਦਾਰੂ ਨਹੀਂ ਪੀਤੀ ਗੀ।
ਦੁਖੀਆਂ ਨੂੰ ਅੱਜ ਛੁਡਾਉਣ ਲਈ ਮਹਾ ਅਭਿਸ਼ੇਕ ਆ ਗਿਆ।
ਗਿਆ ਨੂੰ ਅੱਜ ਛਡਾਉਣ ਲਈ ਅਭਿਸ਼ੇਕ ਆ ਗਿਆ, ਨੂੰ ਸੌਣ ਲਈ ਅਭਿਸ਼ੇਕ ਆ ਗਿਆ।
ਦੁਖੀਆਂ ਨੂੰ ਅੱਜ ਛੁਡਾਉਣ ਮਹਾ ਅਭਿਸ਼ੇਕ ਰੋਂਦੇ ਹੋਏ ਨੂੰ ਹਸਾਉਣ। ਮਹਾ ਅਭਿਸ਼ੇਕ। ਹਾਲੇਲੂਇਆ।
ਹਾਲੇਲੂਇਆ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ।
ਮੈਂ ਤਾਂ ਨਹੀਂ ਕਹਿੰਦੇ ਨਸ਼ਾ ਕੀ ਸੰਤਾਂ ਦਾ ਖਵਾਬ ਤੇ ਨਸ਼ਾ ਮੁਕਤ ਪੰਜਾਬ। ਹਾਲੇਲੂਇਆ। ਸੱਚਮੁੱਚ ਜਿੰਨੇ ਨਸ਼ੇ ਨੁਸ਼ੇ ਵਾਲੇ ਸਾਰੇ ਇੱਕ ਵਾਰੀ ਐਨ ਸੁੱਧ ਹੋ ਜਾਣੇ ਆ। ਬਸ ਵਿਸ਼ਵਾਸ ਰੱਖਿਆ ਕਰੋ, ਭਲਾਂ ਦੀ ਪ੍ਰਾਰਥਨਾ ਕਰਾ ਲਓ, ਉੱਥੇ ਜਾਓ, ਇੱਥੇ ਅੱਜ ਕੁਛ ਕਰੋ, ਇੱਕੋ ਕੰਮ ਹੀ ਹੈ ਸਾਰਾ। ਹਾਲੇਲੂਇਆ। ਤੇ ਕਰਨਾ ਕਿਹਨੇ ਚੰਗਾ ਵੈ? ਪ੍ਰਭੂ ਯੀਸ਼ੂ ਨੇ ਕਰਨਾ। ਜੋ ਸੰਤਾਂ ਨੇ ਠਾਣ ਲਿਆ, ਜੋ ਆਪਾਂ ਨੂੰ ਮਸਾ ਕਰਕੇ ਉਹ ਤੋਰਦੇ ਆ, ਤੁਹਾਨੂੰ ਵੀ ਕਰਕੇ ਤੋਰਦੇ ਆ। ਸੱਚਮੁੱਚ ਆਪਣੀ ਜ਼ਿੰਦਗੀ 'ਚ ਵੱਡੇ ਵੱਡੇ ਕੰਮ ਹੁੰਦੇ। ਉਹ ਕਹਿੰਦਾ ਤੂੰ ਸਾਰੇ ਹੀ ਕਹਿੰਦੇ, ਇਹ ਨਹੀਂ ਵੀ ਇਕੱਲੇ ਦਾਸਾਂ ਵਾਸਤੇ, ਉਹ ਸਭ ਨੂੰ ਹੀ ਦਿੰਦਾ ਮਸਾ। ਹਾਲੇਲੂਇਆ। ਹਰੇਕ ਦੇ ਸਿਰ 'ਤੇ ਹੱਥ ਰੱਖ ਕੇ ਉਹ ਕਰਦੇ ਆ, ਹਰੇਕ ਨੂੰ ਇੱਕ ਕੀ ਕਰਦੇ, ਮਹਾਂਅਭਿਸ਼ੇਕ ਨਾਲ ਭਰ ਦਿੰਦੇ। ਉਹ ਕਹਿੰਦੇ ਤੁਸੀਂ ਵੀ ਵੱਡੇ ਵੱਡੇ ਕੰਮ ਕਰੋਗੇ। ਹਾਲੇਲੂਇਆ। ਸੱਚਮੁੱਚ ਹਰੇਕ ਦੀ ਜ਼ਿੰਦਗੀ 'ਚ ਵੱਡੇ ਵੱਡੇ ਕੰਮ ਹੋ ਰਹੇ ਆ। ਹਾਲੇਲੂਇਆ।